ਤੇ ਹਾਂਜੀ ਤੇ ਭਾਜੀ, ਜਿਵੇਂ ਤੁਸੀਂ ਦੱਸਿਆ ਕਿ ਤੁਹਾਨੂੰ ਡਾਇਰੈਕਸ਼ਨ ਦਾ ਸ਼ੌਂਕ ਸੀ, ਤੇ ਅਗਰ ਮੈਂ ਹੁਣ ਗੱਲ ਕਰਾਂ ਕਿ ਬਾਲੀਵੁੱਡ ਫਿਲਮਸ ਤੁਸੀਂ ਦੇਖਦੇ ਹੋ?
ਅੱਛਾ, ਹਾਂਜੀ, ਗੁੱਡ ਗੁੱਡ। ਮੈਂ ਸਾਰੀਆਂ ਦੇਖਦਾ, ਮੈਂ ਸ ਮੈਂ ਹਰ ਸਿਨੇਮਾ ਦੇਖਦਾ ਜਿਹੜਾ ਵੀ ਮੈਨੂੰ, ਮੈਂ ਕੋਰੀਅਨ ਵੀ ਦੇਖ ਲੈਂਦਾ, ਮੈਨੂੰ ਇਰਾਨੀ ਫਿਲਮਾਂ ਵੀ ਚੰਗੀਆਂ ਲੱਗਦੀਆਂ।
ਅੱਛਾ ਜੀ, ਤੇ ਕਿਸ ਡਾਇਰੈਕਟਰ ਨੂੰ ਫੋਲੋ ਕਰਦੇ ਹੋ? ਅਗਰ ਮੈਂ ਹਿੰਦੀ ਸਿਨੇਮਾ ਦੀ ਗੱਲ ਕਰਾਂ, ਕਿਸ ਕਿਸ ਦਾ?
ਮੈਂ ਫੋਲੋ ਕਦੇ ਨਹੀਂ ਕਰਿਆ ਕਿਸੇ ਨੂੰ, ਇਹ ਮੇਰੀ ਬਦਕਿਸਮਤੀ ਹੈ। ਮੈਂ ਦੇਖਦਾ ਮੈਂ ਸਭ ਨੂੰ, ਬਟ ਮੈਂ ਫੋਲੋ ਨਹੀਂ ਕਰਦਾ।
ਪਰ ਕਿਸੇ ਦਾ ਕੰਮ?
ਦੇਖੋ, ਜਦੋਂ ਤੁਸੀਂ ਕਿਸੇ ਨੂੰ ਫੋਲੋ ਨਹੀਂ, ਸਿੰਗਿੰਗ 'ਚ ਵੀ ਇਹੀ ਰੌਲਾ ਸੀ।
ਹਾਂਜੀ।
ਜ਼ਿੰਦਗੀ 'ਚ ਇੱਕ ਬਹੁਤ ਵੱਡੀ ਮੁਸੀਬਤ ਹੈ ਕਿ ਆਪਾਂ ਜਦੋਂ ਵੀ ਕੋਈ ਕੰਮ ਕਰਦੇ ਹਾਂ, ਆਪਾਂ ਪਹਿਲਾਂ ਇਹ ਸੋਚ ਲੈਂਦੇ ਹਾਂ ਵੀ ਉਹ ਬੰਦਾ ਜੇ ਮੇਰੀ ਹੈਲਪ ਕਰ ਦੇ ਤਾਂ ਮੈਂ ਕਰੂੰਗਾ। ਦਲੀਲ ਕੀ ਹੁੰਦੀ ਹੈ? ਜਦੋਂ ਤੁਸੀਂ ਦਲੀਲ ਕਰਦੇ ਆ ਜਾਂ ਵਿਚਾਰ ਕਰਦੇ ਆ, ਇਹ ਨਹੀਂ ਕਿ ਤੁਸੀਂ ਰਾਤ ਨੂੰ ਦੋ ਕਿਤਾਬਾਂ ਪੜ੍ਹ ਕੇ ਚਾਰ ਸ਼ੇਰ, ਮੈਂ ਕਈ ਸਿਆਸਤਦਾਨ ਵੀ ਇੱਦਾਂ ਅਕਸਰ ਕਰਦੇ ਆ, ਸ਼ਾਇਰੀ ਯਾਦ ਕਰ ਲਈ, ਚਾਰ ਕੁ ਸ਼ੇਰ ਗਾਲਿਬ ਦੇ ਕਰ ਲਏ, ਪਾਤਰ ਪੜ੍ਹ ਲਿਆ ਜਾਂ ਕੋਈ ਹੋਰ ਦੋ ਚਾਰ, ਤੇ ਇਹ ਇਹਨੂੰ ਨਹੀਂ ਤੁਸੀਂ ਇੰਟੈਲੀਜੈਂਟ ਕਹਿ ਸਕਦੇ। ਤੁਸੀਂ ਪੜ੍ਹੋ ਸੌ ਬੰਦਿਆਂ ਨੂੰ, ਪੜ੍ਹ ਕੇ ਰਾਤ ਨੂੰ ਉਹਨੂੰ ਉੱਥੇ ਹੀ ਰੱਖ ਦਿਓ, ਤੁਹਾਡਾ ਦਿਮਾਗ ਸਵੇਰੇ ਖਾਲੀ ਹੋਣਾ ਚਾਹੀਦਾ। ਦਲੀਲ ਜਾਂ ਤਰਕ ਤੁਸੀਂ ਆਪ ਦੇ ਸਕਦੇ ਹੋ। ਆਪਾਂ ਪਿੰਡਾਂ 'ਚ ਰਹਿੰਦੇ ਜਿਹੜੇ ਵੀ ਰਹਿੰਦੇ ਉਹਨਾਂ ਨੂੰ ਸ਼ਾਇਦ ਪਤਾ ਹੋਵੇ, ਆਪਾਂ ਕਈ ਵਾਰੀ ਗੱਲ ਕਰਦੇ ਹਾਂ ਵੀ ਫਲਾਣਾ ਕੋਈ ਬਜ਼ੁਰਗ ਬੜਾ ਬਹਿਬਤੀ ਹੈ। ਬਹਿਬਤੀ ਕਿਉਂ ਕਹਿੰਦੇ? ਕਿਉਂਕਿ ਉਹਦੇ ਕੋਲ ਤਰਕ ਬੜੇ ਹੁੰਦੇ ਆ। ਜਿਹੜੀਆਂ ਕਹਾਵਤਾਂ ਸਿੰਬਲੀਆਂ ਇੱਦਾਂ ਹੀ ਬਣੀਆਂ ਹੋਈਆਂ, ਕਿਸੇ ਨੇ ਕਿਸੇ ਇੱਕ ਬੰਦੇ ਨੇ ਥੋੜ੍ਹੀ ਲਿਖੀਆਂ। ਗੱਲਾਂ ਕਰਦੇ ਕਰਦੇ ਕੋਈ ਟੌਂਚ ਮਾਰ ਦਿੰਦਾ, ਕਹਾਵਤ ਬਣ ਜਾਂਦੀ, ਉਹ ਮੁਹਾਵਰਾ ਬਣ ਜਾਂਦਾ। ਸੋ ਜੇ ਤੁਸੀਂ ਕਿਸੇ ਵਰਗੇ ਬਣੋਗੇ ਫਿਰ ਉਹ ਤਾਂ ਆਲਰੇਡੀ ਬੰਦਾ ਹੈਗਾ ਹੀ ਆ। ਉਦਾਹਰਨ ਦੇ ਤੌਰ 'ਤੇ ਰਾਜ ਕਪੂਰ ਬਹੁਤ ਵੱਡੇ ਡਾਇਰੈਕਟਰ ਸੀ, ਉਹਨਾਂ ਦੇ ਬੱਚੇ ਵੀ ਉਹਨਾਂ ਵਰਗਾ ਬਣਨ ਦੀ ਕੋਸ਼ਿਸ਼ ਕਰਦੇ ਫੇਲ ਹੋ ਗਏ। ਬੱਚਨ ਸਾਹਿਬ ਬਹੁਤ ਵੱਡੇ ਅਦਾਕਾਰ ਹੈ, ਉਹਨਾਂ ਦਾ ਬੇਟਾ ਵੀ ਉੱਦਾਂ ਹੀ ਡਾਂਸ ਕਰਨਾ ਚਾਹੁੰਦਾ ਸੀ, ਫੇਲ ਹੋ ਗਿਆ। ਇੱਦਾਂ ਹੀ ਧਰਮ ਸਾਹਿਬ ਜਾਂ ਵੱਡੇ ਵੱਡੇ ਜਿਹੜੇ ਫਿਲਮੀ ਅਦਾਕਾਰ ਹੈ। ਸੋ ਜਦੋਂ ਤੁਸੀਂ ਕਿਸੇ ਵਰਗੇ ਬਣਨ ਦੀ ਕੋਸ਼ਿਸ਼ ਕਰਦੇ ਹੋ, ਉਹ ਤਾਂ ਆਲਰੇਡੀ ਹੈਗੇ ਹੀ ਹੈ, ਤੁਸੀਂ ਕੀ ਕਰ ਸਕਦੇ ਹੋ? ਦੂਜੀ ਗੱਲ, ਹੁਣ ਗਾਇਕੀ ਦੀ ਲੈ ਲਓ। ਪੰਜਾਬ 'ਚ ਮੈਨੂੰ ਲੱਗਦਾ ਪੰਜਾਬ 'ਚ ਕਲਾਸੀਕਲ ਸਿੰਗਰ ਉਸ ਤਰ੍ਹਾਂ ਤਾਂ ਕੋਈ ਵੀ ਹੈ ਨਹੀਂ, ਜਿੱਦਾਂ ਬੜੇ ਗੁਲਾਮ ਅਲੀ ਖਾਨ ਸਾਹਿਬ ਹੈ ਜਾਂ ਮਹਿਦੀ ਹਸਨ ਹੈ ਜਾਂ ਛੋ ਦੂਜੇ ਗੁਲਾਮ ਜਿਹੜੇ ਛੋਟੇ ਗੁਲਾਮ ਅਲੀ ਸਾਹਿਬ ਹੈ। ਪਰ ਇੱਕ ਨਾ ਤੁਸੀਂ ਜਦੋਂ ਵੀ ਕੋਈ ਇੱਕ ਦੋ ਘਰਾਣੇ ਜਿਹੜੇ ਪੰਜਾਬ 'ਚ ਗਾਉਂਦੇ ਰਹੇ ਹੁਣ ਤੱਕ ਬਹੁਤ ਸਾਲਾਂ ਤੋਂ, ਉਹ ਸਾਰਿਆਂ ਦੀ ਇੱਕੋ ਤਰਜ਼ ਹੋਊਗੀ, ਠੀਕ ਹੈ। ਉਦਾਹਰਨ ਦੇ ਤੌਰ 'ਤੇ ਬਹੁਤੇ ਲੋਕਾਂ ਨੇ ਬੁੱਲ੍ਹੇ ਸ਼ਾਹ ਨੂੰ ਗਾਇਆ, ਸੋਹਣ ਸੋਨੇ ਦੇ ਕੰਗਣਾ ਸੌਦਾ ਇੱਕੋ ਜਿਹਾ। ਸੋ ਪਿਛਲੇ ਮੈਨੂੰ ਲੱਗਦਾ ਤੀਹ ਪੱਚੀ ਤੀਹ ਸਾਲ ਤੋਂ ਇਹੀ ਚੱਲਿਆ ਆ ਰਿਹਾ। ਫਿਰ ਇਹ ਤਰਜ਼ ਨੂੰ ਜੇ ਤੁਸੀਂ ਯਾਦ ਕਰ ਲਓ, ਤੁਸੀਂ ਵੀ ਬਣ ਜਾਓਗੇ ਸਿੰਗਰ। ਇਹ ਨਹੀਂ ਕਲਾਕਾਰੀ। ਲੋਕ ਗੀਤ ਇਹ ਨਹੀਂ ਹੁੰਦਾ। ਲੋਕ ਗੀਤ ਹੁੰਦਾ ਕਿ ਜਿਹੜੇ ਲੋਕਾਂ ਵਰਗਾ ਹੋਵੇ ਤੇ ਲੋਕ ਗਾ ਸਕਣ ਤੇ ਉਹ ਸ਼ਬਦ ਉਹਨਾਂ ਨੂੰ ਅਸਰ ਕਰਨ। ਕਲਾਸੀਕਲ ਦੀ ਕਿਉਂ ਦੁਨੀਆ ਖਤਮ ਹੋ ਗਈ?
ਕਦੇ ਸੋਚਿਆ ਤੁਸੀਂ? ਕਿਉਂਕਿ ਦੁਨੀਆ ਬਹੁਤ ਤੇਜ਼ ਹੋ ਗਈ, ਇਨਸਾਨ ਕੋਲ ਵਕਤ ਨਹੀਂ। ਤੁਸੀਂ ਸਵੇਰੇ ਉੱਠਦੇ ਹੋ, ਇਹਨਾਂ ਮੁਲਕਾਂ 'ਚ ਡਰਾਈਵ ਥਰੂ ਕਿਉਂ ਬਣਿਆ? ਤੁਸੀਂ ਗੱਡੀ ਭਜਾਉਂਦੇ ਹੋ ਸਵੇਰੇ, ਮੂੰਹ ਧੋ ਕੇ, ਨਹਾ ਕੇ ਤੇ ਸਿੱਧਾ ਡਰਾਈਵ ਥਰੂ ਆਪਦਾ ਫੂਡ ਲੈਂਦੇ ਹੋ ਤੇ ਅੱਗੇ ਕੰਮ ਤੇ ਚਲੇ ਜਾਂਦੇ ਹੋ। ਹੁਣ ਜਿਹੜੀ ਕਲਾਸੀਕਲ ਗਾਇਕੀ ਹੈ, ਉਹਦੇ 'ਚ ਉਹ ਆਮ ਲੋਕਾਂ ਦੀ ਗਾਇਕੀ ਨਹੀਂ। ਉਹ ਇੱਕ ਬੰਦਾ ਗਾ ਕੇ ਤੁਹਾਨੂੰ ਦੱਸ ਰਿਹਾ ਕਿ ਮੈਂ ਬੜਾ ਕਮਾਲ ਆਦਮੀ ਹਾਂ, ਬਹਿ ਕੇ ਸੁਣੋ ਤੁਸੀਂ ਮੈਨੂੰ, ਤੁਸੀਂ ਗਾ ਨਹੀਂ ਸਕਦੇ। ਸੋ ਇਹ ਲੋਕ ਗੀਤ ਇੱਕ ਅਲੱਗ ਚੀਜ਼ ਹੈ, ਆਪਾਂ ਲੋਕ ਗੀਤਾਂ ਦੇ ਹੱਕਦਾਰ ਹਾਂ। ਤੁਹਾਡੇ ਕੋਲ ਇੰਨਾ ਵਕਤ ਹੀ ਨਹੀਂ ਤੁਰੇ ਤਾਂ ਉੱਥੋਂ ਕੁਝ ਸੱਦਾਂ ਤੇ ਹੂਕਾਂ ਨਾਲ ਲੈ ਆਏ, ਉਹ ਉਹ ਸਾਡੇ ਸਮਾਜ ਦਾ ਹਿੱਸਾ। ਕਲਾਸੀਕਲ ਗਾਇਕੀ ਹਿੰਦੁਸਤਾਨ ਜਿਹੜਾ ਦਰਾਵੜੀਆਂ ਲੋਕ ਆ ਸ਼ਾਇਦ ਉਹਨਾਂ ਦੀ ਹੋ ਸਕਦੀ ਹੈ, ਪਰ ਜਾਂ ਅਮੀਰ ਖੁਸਰੋ ਤੋਂ ਬਾਅਦ ਜਿਹੜਾ ਉਹ ਖਾਨਦਾਨ ਚੱਲਿਆ ਜਿਨ੍ਹਾਂ ਨੇ ਸ਼ੁਰੂ ਕਰਿਆ ਸੀ ਤਾਨਾ ਜਾਂ ਤਾਨਾ, ਤੋ ਇਸ ਕਰਕੇ ਜਾਂ ਚਿਸ਼ਤੀ ਸਾਹਿਬ ਜਿਨ੍ਹਾਂ ਨੇ ਤਾੜੀ ਮਾਰ ਕੇ ਗਾਉਣਾ ਸ਼ੁਰੂ ਕਰਿਆ ਸੀ। ਜਿਹੜੀ ਸਾਡੀ ਰਵਾਇਤੀ ਗਾਇਕੀ ਉਹ ਇਹ ਹੈ ਕਿ ਅਸੀਂ ਆਪਣੇ ਵਰਗਾ ਗਾਈਏ, ਤਾਂ ਹੀ ਉਹਦੇ 'ਚ ਵਿਲੱਖਣਤਾ ਹੋਊਗੀ। ਕਿਸੇ ਵਰਗੇ ਬਣ ਕੇ ਤੁਸੀਂ ਫਿਰ ਉਹਨੂੰ ਮਾਰ ਨਹੀਂ। ਦੇਖੋ ਨੁਸਰਤ ਸਾਹਿਬ ਗਾਉਂਦੇ ਆ, ਜੇ ਤੁਸੀਂ ਨੁਸਰਤ ਨੁਸਰਤ ਸਾਹਿਬ ਤੋਂ ਬਹੁਤ ਜ਼ਿਆਦਾ ਬਿਹਤਰ ਗਾ ਸਕੋਗੇ ਤਾਂ ਸ਼ਾਇਦ ਉਹੀ ਗੀਤ ਉਹਨਾਂ ਦਾ ਗਾਇਆ ਹੋਇਆ ਤੁਹਾਡਾ ਮਕਬੂਲ ਹੋਊਗਾ, ਨਹੀਂ ਤਾਂ ਫਿਰ ਕਾਪੀ ਹੋ ਜਾਊਗੀ। ਸੋ ਕਾਪੀ ਨਹੀਂ ਚੱਲਦੀ।
ਤੇ ਮਾਨ ਸਾਹਿਬ, ਇੱਕ ਹੋਰ ਸਵਾਲ ਕਿ ਇੱਕ ਆਰਟਿਸਟ ਵਾਸਤੇ, ਕਲਾਕਾਰ ਵਾਸਤੇ ਸਾਹਿਤ ਪੜ੍ਹਨਾ ਕਿੰਨਾ ਕੁ ਜ਼ਰੂਰੀ ਹੈ?
ਦੇਖੋ, ਪੜ੍ਹਨਾ ਜ਼ਰੂਰੀ ਹੈ, ਕੀ ਪੜ੍ਹਨਾ ਹੈ ਕੋਈ ਜ਼ਰੂਰੀ ਨਹੀਂ। ਅਖਬਾਰ ਜਿਹੜੇ 'ਚ ਤੁਹਾਨੂੰ ਕੋਈ ਸਮਾਨ ਲੈਂਦੇ ਹੋ ਤੁਸੀਂ ਦੁਕਾਨ ਤੋਂ, ਜੇ ਉਹਨੂੰ ਵੀ ਖੋਲ੍ਹ ਕੇ ਪੜ੍ਹਨ ਲੱਗ ਜਾਓ ਤਾਂ ਉਹ ਵੀ ਕੰਮ ਆ ਸਕਦਾ। ਮਸਲਾ ਤਾਂ ਇਹ ਹੈ ਕਿ ਤੁਹਾਡਾ ਜਿਹੜੀ ਤੁਹਾਡੀ ਪ੍ਰੈਕਟਿਸ ਹੋਣੀ ਚਾਹੀਦੀ ਹੈ ਅੱਖਰਾਂ ਨਾਲ ਖੇਡਣ ਦੀ, ਉਹ ਤੁਸੀਂ ਜ਼ਰੂਰੀ ਨਹੀਂ ਕਿ ਤੁਸੀਂ ਸਾਹਿਤ ਹੀ ਪੜ੍ਹਨਾ, ਕੁਛ ਵੀ ਪੜ੍ਹ ਸਕਦੇ ਹੋ। ਇਕੱਲਾ ਆਪਣਾ ਸਾਹਿਤ ਹੀ ਨਾ ਪੜ੍ਹੋ। ਬਹੁਤ ਗੱਲਾਂ 'ਚ ਸਾਨੂੰ ਲੱਗਦਾ ਅਸੀਂ ਬੜੇ ਮਹਾਨ ਹਾਂ, ਪਰ ਜਦ ਤੁਸੀਂ ਦੁਨੀਆ ਦਾ ਇਤਿਹਾਸ ਪੜ੍ਹਦੇ ਹੋ ਤੁਹਾਨੂੰ ਲੱਗਦਾ ਕਿ ਹਰ ਜਾਤੀ ਮਹਾਨ ਹੈ। ਤੁਹਾਨੂੰ ਲੱਗਦਾ ਅਸੀਂ ਬਹੁਤ ਦਲੇਰ ਹਾਂ, ਪਰ ਸਾਰੀ ਦੁਨੀਆ ਦਲੇਰ ਹੈ। ਇੱਦਾਂ ਹੀ ਕੁਣਬਿਆਂ 'ਚ ਪੈਦਾ ਹੋਏ ਅਸੀਂ, ਛੋਟੇ ਛੋਟੇ ਕਬੀਲਿਆਂ 'ਚ, ਤੋਂ ਸਾਰੇ ਮਹਾਨ ਹੈ। ਹਰ ਬੰਦੇ ਨੂੰ ਆਪਣੀ ਸੱਭਿਅਤਾ ਮਹਾਨ ਲੱਗਦੀ ਹੈ। ਸੋ ਇਸ ਕਰਕੇ ਪੜ੍ਹਨਾ ਜ਼ਰੂਰੀ ਹੈ। ਕੀ ਪੜ੍ਹਨਾ ਇਹ ਕੋਈ ਜ਼ਰੂਰੀ ਨਹੀਂ। ਚੰਗੀਆਂ ਕਹਾਣੀਆਂ ਮਿਲਦੀਆਂ, ਜਾਂ ਤੁਸੀਂ ਕੋਈ ਕਿਸੇ ਸਪਿਰਚੁਅਲ ਸੇਂਟ ਨੂੰ ਪੜ੍ਹਨਾ ਜਾਂ ਉੱਦਾਂ ਦੇ ਤੁਹਾਡੇ ਥਾਟਸ ਹੈ, ਆਪਣੀ ਆਪਣੀ ਆਪਣਾ ਆਪਣਾ ਨਜ਼ਰੀਆ।
ਧੰਨਵਾਦ, thank you.
ਹਾਂ, ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਜਿੰਮੀ ਮਾਲ ਅਗੇਨ, ਸਾਂਝੀ ਆਵਾਜ਼ ਰੇਡੀਓ। I think ਕਿ ਮਾਹੌਲ ਇਸ ਵੇਲੇ ਇੰਨਾ ਬਣ ਗਿਆ ਕੁਐਸਚਨ ਦਾ ਕਿ ਇੱਕ ਗਾਣਾ ਪਿਆਰਾ ਜਿਹਾ ਕੋਈ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ,
ਇਹ ਗੱਲ ਕਲੀਅਰ ਹੈ, ਗਾਣਾ ਤਾਂ ਮੈਂ ਸਟੇਜ ਤੇ ਗਾਊਂਗਾ।
ਕੋਈ ਕੋਈ ਲਫ਼ਜ਼, ਦੋ ਲਫ਼ਜ਼।
ਸਵਾਲ ਨਹੀਂ ਨਹੀਂ ਆਪਾਂ ਵਿਚਾਰ ਲਈ ਬੈਠੇ ਹਾਂ, ਗੀਤਾਂ ਦਾ ਕੰਮ ਨਹੀਂ, ਸਵਾਲ ਜਵਾਬ ਕਰਾਂ
ਨਹੀਂ, ਗੀਤ ਨਹੀਂ, ਬਸ ਇੱਕ ਜਿਸ ਤਰ੍ਹਾਂ ਤੁਹਾਡੇ ਦਿਲ ਕੋਈ ਸ਼ੇਰ ਸ਼ਾਇਰੀ।
ਜਮ ਨਾ ਨਾ ਇਹ ਗੱਲ ਹੀ ਨਹੀਂ ਹੋ ਰਹੀ, ਗੱਲ ਹੋ ਰਹੀ ਸਵਾਲ ਜਵਾਬ ਦੀ।
ਨਹੀਂ, ਤੁਸੀਂ ਸਟਾਰਟਿੰਗ ਚ ਆਖਿਆ ਸੀ ਕਿ ਆਪਾਂ ਕੋਈ ਗਾਣਿਆਂ ਦੀ ਤੇ- ਤੇ ਫਿਲਮਾਂ ਦੀ ਕੋਈ ਗੱਲ ਕਰੀਏ, ਤੇ ਇਸ ਕਰਕੇ ਕੁਐਸਚਨ ਆ ਗਿਆ।
ਚਾਰ ਘੰਟੇ ਇਹਦੇ ਤੇ ਵਿਚਾਰ ਕਰੀਏ, ਗਾਉਣ ਦੀ ਇਹ ਸਮਝ ਨਹੀਂ।
ਹਾਂਜੀ, ਵਿਚਾਰ ਨਹੀਂ, ਗੁਨਗੁਨਾ ਹੀ ਦੋ।
ਫਿਰ ਸਟੇਜ ਉੱਥੇ ਕੀ ਕਰਨਾ, ਹਾਲ 'ਚ ਆਪਾਂ ਮੈਂ ਚਾਹੁੰਦਾ ਜੇ ਤੁਸੀਂ ਗੁਣਗੁਣਾਓ, ਕਿਹੜਾ ਗੀਤ ਚੰਗਾ ਲੱਗਦਾ, ਮੈਂ ਤੁਹਾਨੂੰ ਸਿੰਗਰ ਬਣਾ ਦੂੰਗਾ।
ਨਹੀਂ, ਗੁਨਗੁਨਾ ਹੀ ਦੋ।
ਜਸਟ ਰਾਈਟ, ਕਿਹੜਾ ਚੰਗਾ ਲੱਗਦਾ?
ਤੁਹਾਡਾ ਪੁਰਾਣਾ ਜਿਹੜਾ ਮਿਸ ਤੂੰ ਮੇਰੀ ਮਿਸ ਇੰਡੀਆ।
ਸ਼ਾਇਦ ਉਦੋਂ ਇਸ਼ਕ 'ਚ ਸੀ ਤੁਸੀਂ।
ਬਿਲਕੁਲ।
ਚਲੋ ਗੁਣਗੁਣਾਓ।
ਨਹੀਂ ਜੀ, ਤੁਹਾਡੇ ਸਾਹਮਣੇ ਨਹੀਂ, ਨਹੀਂ,
ਨਹੀਂ ਨਹੀਂ, ਇੱਦਾਂ ਮੈਂ ਕੋਈ ਨਾ ਤਾਂ ਮੈਂ ਬਹੁਤ ਮਹਾਨ ਹੈ, ਮੈਂ ਵੀ ਤੁਹਾਡੇ ਵਰਗਾ ਹੀ ਹਾਂ।
ਹਾਂਜੀ,
ਮੈਂ ਇਹ ਜਿਹੜਾ ਗਾਇਕੀ ਹੈ ਮੇਰੇ ਲਈ ਕੋਈ ਨਾ ਮੈਂ ਇਹਦੇ ਲਈ ਵੀਹ ਸਾਲ ਇਹਦੇ ਲਈ ਇਹਦੇ ਵਿੱਚ ਰਿਹਾ ਜਾਂ ਮੈਂ ਕੋਈ ਬਹੁਤ ਕੋਈ ਉਸਤਾਦ ਦਾ ਰਿਹਾ। ਇਹ ਇੱਦਾਂ ਹੀ ਵੱਟਾਂ ਬੰਨਿਆਂ ਤੇ ਤੁਰਦੇ ਤੁਰਦੇ ਸਿੱਖੀ ਹੈ। ਇਹਨੂੰ ਕੋਈ ਵੀ ਗਾ ਸਕਦਾ ਹੈ। ਮੇਰੇ ਗਾਉਣ ਦਾ ਬੇਸਿਕ ਮੰਤਵ ਇਹ ਹੈ ਕਿ ਇੱਕ ਮੈਂ ਇੱਕ ਤਾਂ ਮੈਂ ਗਾ ਰਿਹਾ, ਮੈਨੂੰ ਪੈਸ਼ਨ ਹੈ, ਇੱਕ ਮੈਂ ਇਹ ਵੀ ਸਮਝਾ ਰਿਹਾ ਕਿ ਐਡਾ ਗੱਲ ਨਹੀਂ ਜਿਹੜੀ ਇਹ ਬਣਾ ਦਿੰਦੇ ਆਪਾਂ, ਤੁਸੀਂ ਕੁਛ ਵੀ ਕਰ ਸਕਦੇ ਹੋ।
ਓਕੇ। ਇੱਕ ਚੀਜ਼ ਹੋਰ, ਜੇ ਕੋਈ ਐਸਾ ਗਾਣਾ ਜਿਹੜਾ ਕਦੀ ਤੁਸੀਂ ਬੈਠੇ ਹੋਵੋ ਤੇ ਹਮੇਸ਼ਾ ਤੁਹਾਡੇ ਅ, ਮਨ ਦੇ ਵਿੱਚ, ਜਿਸ ਤਰ੍ਹਾਂ ਹੁੰਦਾ ਨਾ, ਆਪ ਇਸ ਗਾਣਾ ਅਗਰ ਤੁਸੀਂ ਇਕੱਲੇ ਬੈਠੇ ਹੋ ਜਾਂ ਕਿਤੇ ਕੋਈ ਇਹੋ ਜਿਹੇ ਮਾਹੌਲ 'ਚ ਬੈਠੇ ਹੋ ਤੇ ਉਹ ਆਪ ਮਨ ਦੇ ਵਿੱਚ ਬਾਰ-ਬਾਰ ਆ ਰਿਹਾ ਹੋਵੇ।
ਮੈਂ ਜਿਹੜਾ ਵੀ ਗਾਣਾ ਇੱਕ ਵਾਰੀ ਰਿਕਾਰਡ ਕਰ ਲਵਾਂ, ਜਦੋਂ ਫਾਈਨਲ ਮਿਕਸ ਹੋ ਜਾਵੇ, ਉਹ ਤੋਂ ਬਾਅਦ ਮੈਂ ਉਹ ਗਾਣਾ ਕਦੇ ਨਹੀਂ ਸੁਣਦਾ।
ਹਾਂਜੀ ਹਾਂਜੀ। ਉਹਦੇ ਲਈ ਕੋਈ ਖਾਸ ਰੀਜ਼ਨ?
ਇੱਦਾਂ ਤੁਸੀਂ ਜਦੋਂ ਪੜ੍ਹਦੇ ਹੋ ਨਾ ਬਹੁਤ, ਤੁਹਾਨੂੰ ਆਪਣੇ ਵਰਗੇ ਬਹੁਤ ਲੋਕ ਮਿਲਦੇ ਆ।
ਹਾਂਜੀ।
ਮੈਂ ਨਹੀਂ ਕਹਿੰਦਾ ਕਿ ਮੇਰੇ ਵਰਗੇ, ਮੈਂ ਸ਼ਾਇਦ ਉਹਨਾਂ ਵਰਗਾ। ਗੋਡਫਾਦਰ ਫਿਲਮ ਤੁਸੀਂ ਦੇਖੀ ਹੋਣੀ ਹੈ, ਬੜੀ ਮਸ਼ਹੂਰ ਹੋਈ ਅਲ ਪਚੀਨੋ ਸਾਹਿਬ ਦੀ। ਉਹਦੇ 'ਚ ਇੱਕ ਮਾਰਲਿਨ ਜਿਹੜੇ ਇੱਕ ਅਦਾਕਾਰ ਸੀ, ਉਹ ਉਹਨਾਂ ਦੀ ਮੈਂ ਪੜ੍ਹਦਾ ਸੀ ਗੋਡਫਾਦਰ ਦੀ ਕਿਤਾਬ ਮੈਂ ਲਿਆ ਸੀ ਇੱਕ ਵਾਰੀ, ਐਲ ਸ਼ੋਅ ਸੀ ਉੱਥੋਂ ਲਿਆ ਸੀ। ਉਹ ਬੜੀ ਉਹਦੀ ਮੇਕਿੰਗ ਆ ਉਹ, ਤਾਂ ਉਹਦੇ 'ਚ ਬੜੀ ਖੂਬਸੂਰਤ ਉਹਨਾਂ ਨੇ ਇੱਕ ਚੀਜ਼ ਲਿਖੀ ਸੀ ਕਿ ਜਦੋਂ ਮੈਂ ਕਿਸੇ ਫਿਲਮ 'ਚ ਕੰਮ ਕਰਦਾ ਅਤੇ ਜਦੋਂ ਫਿਲਮ ਕੰਪਲੀਟ ਹੋ ਜਾਂਦੀ ਹੈ, ਜਦੋਂ ਮੈਨੂੰ ਸੁਨੇਹਾ ਆਉਂਦਾ ਦੇਖਣ ਲਈ, ਤਾਂ ਮੈਂ ਦੇਖਣ ਨਹੀਂ ਜਾਂਦਾ। ਪਹਿਲਾਂ ਮੈਨੂੰ ਲੱਗਦਾ ਸੀ ਮੈਂ ਇੱਦਾਂ ਸੋਚਦਾ, ਤੁਸੀਂ ਯਕੀਨ ਮੰਨਿਓ ਮੈਂ ਆਪਦੀ ਫਿਲਮ ਜਦੋਂ ਪੂਰੀ ਫਾਈਨਲ ਕਦੇ ਬਣਨ ਤੋਂ ਬਾਅਦ ਉਹਦੀ ਸਕਰੀਨਿੰਗ ਹੁੰਦੀ ਹੈ, ਮੈਂ ਮੈਨੂੰ ਬਾਜ ਫਿਲਮ 'ਚ ਕਿਉਂਕਿ ਮੇਰੇ ਦੋਸਤ ਇਨਵੋਲਵ ਸੀ ਜਿਹੜੇ ਉਹਦੇ 'ਚ ਪ੍ਰੋਡਿਊਸਰ ਸੀ, ਪਾਰਟਨਰ ਸਾਡੇ ਮਿੱਤਰ ਸੀ, ਅਤੇ ਸ਼ਾਇਦ ਉਹਦੇ 'ਚ ਮੈਂ ਗਿਆ ਸੀ ਅੱਧੇ ਘੰਟੇ ਲਈ। ਨਹੀਂ, ਮੈਂ ਫਿਲਮ ਦੇਖ ਹੀ ਨਹੀਂ ਸਕਦਾ ਆਪਦਾ ਕੰਮ ਕਰਿਆ ਹੋਇਆ। ਆਪਦਾ ਗਾਇਆ ਮੈਂ ਉਦੋਂ ਤੱਕ ਹੀ ਸੁਣਦਾ ਜਦੋਂ ਤੱਕ ਉਹ ਸਟੂਡੀਓ 'ਚ ਹੈ, ਕਿਉਂਕਿ ਉਹ ਉਦੋਂ ਤੱਕ ਹੀ ਮੇਰਾ ਜਦੋਂ ਤੱਕ ਮੈਂ ਰਿਲੀਜ਼ ਨਹੀਂ ਕਰਿਆ। ਉਦੋਂ ਬਾਅਦ ਤਾਂ ਫਿਰ ਸੁਣਨ ਵਾਲਿਆਂ ਦਾ ਹੋ ਜਾਂਦਾ। ਉਹ ਚੰਗਾ ਨਾ ਲੱਗਣਾ ਉਹ ਉਹਨਾਂ ਦੇ ਹੱਥ ਹੁੰਦਾ। ਅਤੇ ਬਹੁਤ ਇਹੋ ਜਿਹੇ ਗੀਤ ਆ ਜਿਹੜੇ ਮੈਂ ਕਦੇ ਗਾਏ ਨਹੀਂ, ਸ਼ਾਇਦ ਮੈਂ ਕਈ ਗੀਤ ਗਾਉਣੇ ਨਹੀਂ ਚਾਹੁੰਦਾ, ਮੈਨੂੰ ਲੱਗਦਾ ਜੇ ਮੇਰੇ ਕੋਲ ਰਹਿਣ ਦਾ ਵਧੀਆ।
ਤੇ
ਸੋ ਗੀਤ ਮੇਰੇ ਲਈ ਬੜਾ ਸਹਿਜ ਹੈ। ਜਿੱਦਾਂ ਤੁਹਾਨੂੰ ਲੱਗਦਾ ਕਿ ਗੀਤ ਬਹੁਤ ਵੱਡਾ ਕੰਮ ਹੈ, ਮੇਰੇ ਲਈ ਪੰਦਰਾਂ ਮਿੰਟ ਦਾ ਕੰਮ ਹੈ। ਤੁਸੀਂ ਬੱਤੀ 'ਤੇ ਕਹੋ ਤਾਂ ਸੜਕ 'ਤੇ ਕਹੋ, ਟਰੱਕ 'ਤੇ ਕਹੋ, ਕਾਰ 'ਤੇ, ਮੈਂ ਮੇਰਾ ਮੈਨੂੰ ਇਹ ਸ਼ੌਕ ਹੈ ਕੋਈ ਸ਼ਬਦ ਨਾਲ ਮੈਂ ਗਾਣਾ ਬਣਾਵਾਂ। ਮੈਂ ਇੱਦਾਂ ਬਹੁਤ, ਮੇਰੇ ਕੋਲ ਪਤਾ ਨਹੀਂ ਕਿੰਨੇ ਗਾਣੇ ਦਾ ਰਫ ਸਕ੍ਰੈਚ ਬਣਾਇਆ ਹੋਇਆ।
ਤੇ ਹੁਣ ਤੁਸੀਂ ਇੰਨੇ ਸਾਲਾਂ ਬਾਅਦ Melbourne ਚ ਆਏ ਹੋ ਤੇ ਇਹਦੀ ਯਾਦ ਵਿੱਚ ਕੁਝ ਲਿਖੋਗੇ?
ਤਿੰਨ ਸਾਲ ਹੋਏ
ਸਾਲ ਹੋ ਜਾਂਦੇ, ਇੱਕ, ਦੋ, ਤਿੰਨ, ਕਈ ਸਾਲ, ਇੱਕ ਸਾਲ ਨਹੀਂ, ਤਿੰਨ ਸਾਲ ਹੋ ਗਏ।
ਤੁਹਾਨੂੰ ਹਿੰਦੁਸਤਾਨ ਤੋਂ ਆਇਆ, ਕਿੰਨੇ ਸਾਲ ਹੋ ਗਏ?
ਤੁਸੀਂ ਤਿੰਨ ਸਾਲ ਆਖੇ ਸੀ ਪਹਿਲਾਂ।
ਕਿੰਨੇ ਸਾਲ ਹੋ ਗਏ ਹਿੰਦੁਸਤਾਨ ਆਇਆ ਨੂੰ ਤੁਹਾਨੂੰ?